ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ, ਮਿਲ ਪ੍ਰੀਤਮ ਤਿਨੀ ਧਿਆਇਆ ਸੱਚੈ ਪ੍ਰੇਮ ਪਿਆਰ। ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ। ਇਹ ਸੱਜਣ ਮਿਲੇ ਨਾ ਵਿਛੜੈ ਜੇ ਆਪ ਮੇਲੇ ਕਰਤਾਰ। ਇਕਨਾ ਦਰਸ਼ਨ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਕਰਹਿ ਵਿਚਾਰ।
ਸ਼ਬਦ ਨਾ ਕਰਹਿ ਵਿਚਾਰ।
ਵਿਛੜਿਆ ਕਾ ਕਿਆ ਵਿਛੜੈ।
ਔਂਕੜ ਹੈ ਛੱਛੇ ਦੇ।
ਵਿਛੜਿਆ ਵਿਛੜਿਆ ਕਾ ਕਿਆ ਵਿਛੜੈ ਜਿਨਾ ਦੂਜੈ ਭਾਇ ਪਿਆਰ।
ਵਿਛੋੜਿਆ।
ਮਨਮੁਖ ਸੇਤੀ ਦੋਸਤੀ ਥੋੜੜਿਆ ਥੋੜੜਿਆ ਦਿਨ ਚਾਰ।
ਥੋੜੜਿਆ, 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 ਇਸ ਤਰ੍ਹਾਂ ਬੋਲਣਾ, ਰਾਰਾ ਨਹੀਂ ਇੱਕ ਲਾ ਦੇਣਾ ਵਿੱਚ।
ਇਸ ਪ੍ਰੀਤੀ ਟੁੱਟਦੀ ਵਿਲਮ ਨਾ ਹੋਵਈ, ਇਤ ਦੋਸਤੀ ਚੱਲਣ ਵਿਕਾਰ। ਜਿਨਾ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨਾ ਕਰਹਿ ਪਿਆਰ। ਨਾਨਕ ਤਿਨ ਸਿਓ ਕਿਆ ਕੀਚੈ ਦੋਸਤੀ, ਜੇ ਆਪ ਭੁਲਾਏ ਕਰਤਾਰ। ਮਹੱਲਾ ਤੀਜਾ। ਇਕ ਸਦਾ ਇਕ ਤੈ ਰੰਗ ਰਹਿ, ਤਿਨ ਕੈ ਹਉ ਸਦ ਬਲਿਹਾਰੈ ਜਾਉ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਇੱਕ ਸਦਾ, ਇੱਥੇ ਠਮਕ ਹੈ। ਇੱਕ ਤੈ ਰੰਗ ਰਹਿ, ਇੱਕ ਤੈ ਪੋਲਾ ਹੀ ਬੋਲਣਾ, ਰਹਿ ਤੇ ਵਿਸਰਾਮ ਹੈ। ਤਿੰਨ ਕੈ, ਇੱਥੇ ਯਮਕ ਲਾ ਦੇਣੀ ਹੈ। ਹਉ ਸਦ ਬਲਿਹਾਰੈ ਜਾਉ।
ਤਨ ਮਨ ਧਨ ਅਰਪੀ ਤਿਨ ਕੋ, ਨਿਵ ਨਿਵ ਲਾਗੋ ਪਾਏ। ਤਿਨ ਮਿਲਿਆ ਮਨ ਸੰਤੋਖੀਐ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮ ਰਤੇ ਸੁਖੀਏ ਸਦਾ।
ਹਾਂਜੀ, ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਨਾਨਕ ਨਾਮ ਰਤੇ ਸੁਖੀਏ ਸਦਾ।
ਸੱਚੇ ਸਿਉ ਲਿਵ ਲਾਏ। ਪੌੜੀ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸਾਧ ਬਲਿਹਾਰਣੈ।
ਹਾਂਜੀ, ਤਿਸ ਗੁਰ ਕਉ, ਇੱਥੇ ਠਮਕ ਲਾ ਦੇਣੀ ਹੈ। ਤਿਸ ਗੁਰ ਕਉ ਸਦ ਬਲਿਹਾਰਣੈ।
ਜਿਨ ਹਰ ਸੇਵਾ ਬਣਤ ਬਣਾਈ। ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਜਿੱਥੈ ਕਿਥੈ ਮੈਨੂੰ ਲੈ ਛਡਾਈ।
ਨਾਲ ਲਾਲਾ ਨਹੀਂ ਬੋਲਣਾ, ਨਾਲ ਨਾਲ ਬੋਲਣਾ ਹੈ।
ਨਾਲ।
ਮੈਂ ਮੈਨੂੰ ਨਹੀਂ ਕਹਿਣਾ, ਜਿੱਥੈ ਕਿੱਥੈ ਮੈਨੂੰ, ਨੰਨੇ ਹੋੜਾ ਲਾ ਕੇ, ਜਿੱਥੈ ਕਿੱਥੈ ਮੈਨੂੰ ਲਏ ਛਡਾਈ।
ਤਿਸ ਗੁ ਤਿਸ ਗੁਰ ਕੋ ਸਾਬਾਸ ਹੈ ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟਹੁ ਵਾਰਿਆ ਜਿਨ ਹਰ ਨਾਮ ਦੀਆ।
ਇੱਥੇ ਵਿਸਰਾਮ ਲਾਉਣਾ ਹੈ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਗੁਰ ਵਿਟਹੁ ਵਾਰਿਆ, ਇੱਥੇ ਠਮਕ। ਜਿਨ ਹਰ ਨਾਮ ਜਿਨ ਹਰ ਨਾਮ ਦੀਆ।
ਮੇਰੇ ਮਨ ਕੀ ਆਸ ਪੁਰਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।